ਇਹ ਉਹ ਦਿਖਾਈ ਉਹ ਵੀ ਨਹੀਂ ਦਿਖਾਈ ਦੇ ਰਹੇ ਜਿਵੇਂ ਸੰਗਰੂਰ ਕੋਲ ਚਲਾਤੇ ਹਾਂ ਇੱਥੇ ਆ ਰਹੇ ਆ ਰਹੇ ਅੱਜ ਕੋਈ ਆਤਾ ਨਹੀਂ ਕੋਈ ਵੀ ਨਹੀਂ ਆਤਾ ਕੋਈ ਨਹੀਂ ਆ ਰਿਹਾ ਲੁਧਿਆਣਾ ਲਾਈਵ ਦੇਖਣ ਵਾਲੇ तमाम ਦੋਸਤਾਂ ਦਾ ਸਵਾਗਤ ਹੈ ਮੈਂ ਵਿਸ਼ਾਲ ਕਪੂਰ ਇੱਕ ਪਾਸੇ ਐਮਐਲਏ ਬਣੇ ਹੋਣ ਤਾਂ ਉਹਨਾਂ ਦੇ ਕੌਂਸਲ ਵੀ ਬਣ ਜਾਣ ਤੇ ਉਸ ਤੋਂ ਬਾਅਦ ਵੀ ਜਦੋਂ ਇਲਾਕੇ ਦਾ ਵਿਕਾਸ ਨਾ ਹੋਵੇ ਤਾਂ ਆਖਿਰ ਲੋਕਾਂ ਦਾ ਜਾਨ ਤਾਂ ਜਾਣ ਕਿੱਥੇ ਲੁਧਿਆਣਾ ਦੇ ਗੈਸਪੁਰੇ ਇਲਾਕੇ ਦੇ ਵਿੱਚ ਮੌਜੂਦ ਆ ਜਿੱਥੇ ਪਾਣੀ ਜਿਹੜਾ ਬਿਲਕੁਲ ਨਹੀਂ ਆ ਰਿਹਾ ਇੱਕ ਮੋਟਰ ਲੱਗੀ ਹੈ ਮੋਟਰ ਦੇ ਹਾਲਾਤ ਵੀ ਤੁਹਾਨੂੰ ਦਿਖਾ ਰਹੇ ਹਾਂ ਜਿਹੜੀ ਮੋਟਰ ਲੱਗੀ ਹੈ ਉਸ ਮੋਟਰ ਦੇ ਵਿੱਚ ਪਾਣੀ ਨਹੀਂ ਆਉਂਦਾ ए सारे मोटर खड़े हो कि क्या नाम है उसको निर्मल सिंह है हाँ जी उसको जाके हम लोग बोले सुबह की सर पानी हम लोग के, लग के पास नहीं है तो कहता है की ना अभी हमारे हाथ में पावर नहीं है अभी तो बनवे किया हूँ वोट से जीता हूँ तो कहता है दस दिन पंद्रह दिन भी लग सकता है नहीं भी लग सकता भी कोई पता भी नहीं है आ, कुछ तो नहीं तो दूं, आते है नहीं। नहीं। हम सब ड्यूटी चल जाते हैं हमारे छोटे छोटे बच्चे है वो दूसरे के घर से पानी दूसरा कोई कितना देगा पानी कहता है कि हाँ डेली का काम है अपना पानी भरो से जुगाड़ करो अब डेली तो देगा ही नहीं कोई पानी ਤਬਾ નિર્ਮਲ ਸਿੰਘ ਹੈ ਜੋ ਨਿਰਮਲ ਸਿੰਘ ਹੈ ਉਹ ਜਿੱਤ ਗਿਆ ਹਾਂ ਜੀ ਜੋ ਜਿੱਤ ਨਹੀਂ ਆਇਆ ਤਾਂ ਜੀਤਾ ہوا ਤਾਂ ਕੰਮ ਕਰਵਾ ਸਕਦਾ ਹੈ वो तो नहीं करा रहा ना कह रहा हमारे हाथ में अभी कुछ नहीं है तो जीता क्यों क्यूँ फिर पावर के साथ के ले ली उसने कौन सा खड़ा ही ना तो पावर ही नहीं की तो।, तो सर हम लोग क्या कहे तो बोला टंकर भेज देते हैं टंकर भेज देते हैं तो एक टंकर में हमारे गली में किसी को होगा ही नहीं पानी मान तो एक टंकर से क्या हो जाएगा तो थोड़ा ही होगा आज पौरा दिन पानी हो गया एक बार दो बाटी जाओ तो किसी कोई देता नहीं है राजी नहीं है पानी देने के लिए ऐसा थोड़े होता है ਹਾਂ ਜਦੋਂ ਆਪ ਜیتے ਹੈ ਤਾਂ ਕਮ ਸੇ ਕਮ ਮੁਝ ਕੋ ਬਨਵਾਈਏ ਠੀਕ ਕਰਵਾਈਏ होने का मतलब क्या है बताइए मतलब जिस वार्ड का जीता है वो, वो उस मोहल्ले की डेवलपमेंट करेगा सभी लोग हार गया ना अब अभी निर्मल सिंह जीता है ना अब इनका काम है पहले तो हम उनके सफल पे गए थे वो कह रहे हैं हमारे हाथ से चाबी गया आप उनसे बात करो उनके पास गए तो वो कहते हमारे हाथ में पावर नहीं है आप लोग कैसे जियोगे बच्चे बच्चों का क्या कसूर है आपका क्या कसूर है वोटे को डाल दी वोटे डाल दी वोटे लेने के लिए आप पे आ जाते कहते हम आपका सारा काम कराएंगे वोट लेने के बाद जीत जाते उसके बाद काम का वोट लेने के लिए आपके पैरी तक आएंगे अगर जीतने के तुम्हारा हाल चाल नहीं पूछे हाल चाल कोई पूछने वाला है नहीं तुम्हारे पानी मिल रहा है बिजली मिल रही है सब चीज दिक्कतें परेशानियाँ खड़िया हम लोग बिल्कुल क्या जब से जीता था जब से पानी नहीं दिया बिहानी होकर पानी बंद हो गया अच्छा जिस दिन जीता जिस दिन होकर पानी बंद हो गया गैस पूरे इलाके मोटर कोल सारिया महल वालिया लेडीज खड़िया ने ਮੈਂ ਸਮਝਿਆ ਕਿ ਤੇ ਪੂਜਾ ਕਰਨ ਵਾਸਤੇ ਆਈਆਂ ਕਿ ਮੋਟਰ ਆਪਣੇ ਚੱਲ ਪਵੇ ਮੋਟਰ ਦੀ ਪੂਜਾ ਕਰਾਂਗੇ ਤਾਂ ਮੋਟਰ ਚੱਲ ਜੇਗੀ ਤਾਂ ਪਾਣੀ ਜਿਹੜਾ ਆ ਜਾਏਗਾ ਲੇਕਿਨ ਇੱਥੇ ਆ ਕੇ ਤਾਂ ਆਪਾਂ ਤਾਂ ਲੱਗਿਆ ਕਿ ਮੋਟਰ 15 ਦਿਨ ਤੋਂ ਚੱਲਦੀ ਨਹੀਂ ਪਈ ਬਾੜ ਪੂਜਾ ਵੀ ਇੱਥੇ ਕੀ ਕਰ ਲੂਗੀ ਅਗਰ ਜਿਹੜਾ ਕੌਂਸਲਰ ਇੱਥੇ ਨੇ ਜਿੱਤਿਆ ਵਾ ਉਹ ਹੀ ਇਹਨੇ ਸਾਰ ਨਹੀਂ ਲੈ ਰਿਆ ਅਗਰ ਇਲੈਕਸ਼ਨ ਹੋ ਰਹੇ ਸੀਗੇ ਤਾਂ ਉਹਨੇ ਦਰ ਮੁਰੇ ਆ ਕੇ ਭੈਣ ਜੀ ਭਰਾ ਜੀ ਵੋਟ ਸਾਨੂੰ ਪਾਈਓ ਅਸੀਂ ਤੁਹਾਡੇ ਮਲੇ ਦਾ ਵਿਕਾਸ ਕਰਾਂਗੇ ਲੇਕਿਨ ਉਹ ਵਿਕਾਸ ਪ੍ਰੋਸ ਚੱਲੇ ਕਿੱਥੇ ਗਏ ਨੇ ਲੇਕਿਨ ਉਹ ਵਿਕਾਸ ਪ੍ਰੋਸ ਚੱਲੇ ਕਿੱਥੇ ਗਏ ਨੇ ਕਿਉਂ ਕਿੱਥੇ ਨੇ ਉਹ ਵਿਕ ਨਹੀਂ ਉਟਾ ਨਹੀਂ ਇਹ ਜੀ ਸੁਰੇਸ਼ ਪਾਂਡੇ ਸੇ ਚਲਾਉਂਦੇ ਜੀ ਉਹ ਦਿਖਾਈ ਉਹ ਵੀ ਨਹੀਂ ਦਿਖਾਈ ਦੇ ਰਹੇ ਜੋ ਬਹੁਤ ਜ਼ੋਰ ਕੋ ਚਲਾਉਂਦੇ ਤੇ ਉਹ ਲੀਡਰ ਕਿੱਥੇ ਨੇ ਉਹ ਤਾਂ ਐ ਮੈਡਮ ਕੋਲ ਸੇ ਚਾਬੀ ਲੈ ਲਈ ਦੂਬੇ ਕੇ ਪਾਸ ਸੇ ਉਸਕੇ ਬਾਅਦ ਦਿਖਾਈ ਨਹੀਂ ਦਿੱਤੇ ਹਮ ਮੋਟਰ ਸੜ ਗਈ ਕਿਆ ਹੁਆ ਨਹੀਂ ਫੋਨ ਕਰਕੇ ਹਾਂ ਆ ਰਹੇ ਆ ਰਹੇ ਆਨ ਕੋਈ ਆਤਾ ਹੈ ਨਹੀਂ ਕੋਈ ਵੀ ਨਹੀਂ ਆਤਾ ਕੋਈ ਨਹੀਂ ਆ ਰਹਾ ਜੀ ਹੈਲੋ ਸਸਿਆ ਕਾ ਮੈਮ ਵਿਸ਼ਾਲ ਗੱਲ ਕਰ ਰਹੇ ਨੇ ਤੇ ਨਾਲ ਇਥੋਂ ਜੀ ਜੀ ਸਸਿਆ ਕਾ ਠੀਕ ਹੋ ਮੈਮ ਘਰ ਪਰਵਾਰ ਵਧੀਆ ਜੀ ਹੈਪੀ ਨਿਊ ਜੀ ਸਭ ਥੈਂਕ ਯੂ ਅੱਛਾ ਮੈਮ ਕੀ ਹੈ ਕੀ ਮਾਮਲਾ ਟਿਊਬਲ ਦਾ ਦੇਖੋ ਟਿਊਬਲ ਦਾ ਮੇਰੇ ਕੋਲ ਤਾਂ ਹੁਣ ਪਹਿਲਾ ਪੱਤਰਕਾਰਾਂ ਦਾ ਫੋਨ ਆਇਆ ਵੀ ਇੱਥੇ ਟਿਊਬਲ ਨਹੀਂ ਚੱਲਦਿਆ ਪਹਿਲੀ ਗੱਲ ਤਾਂ ਜਿਹੜੇ ਇੱਥੋਂ ਦੇ ਲੋਕ ਆ ਇਨੇ ਦਿਨਾਂ ਤੋਂ ਜਿਹੜੇ ਪ੍ਰੋਬਲਮ ਦਾ ਸਾਹਮਣਾ ਕਰਦੇ ਆ ਤੇ ਇਹਨਾਂ ਨੂੰ ਐ ਐਮਐਲਏ ਆਫਿਸ ਇਹਨਾਂ ਦੇ ਬਿਲਕੁਲ ਨਜ਼ਦੀਕ ਆ ਮਹਾਕ ਤੇਵ ਨਗਰ ਦੇ ਜੀ ਬਿਲਕੁਲ ਇਹਨਾਂ ਨੂੰ ਸਾਡੇ ਆਫਿਸ ਦੇ ਵਿੱਚ ਕੰਪਲੇਨਟ ਕਰਨੀ ਚਾਹੀਦੀ ਆ ਦੂਜੀ ਗੱਲ ਆਪਾਂ ਉਹ ਚੀਜ਼ ਵੀ ਨਹੀਂ ਲੈਂਦੇ ਕੱਲ ਇਹ ਹੈ ਵੀ ਜੇ ਅੱਧ ਲੋਕ ਔਖੇ ਆ ਤੇ ਆਪਾਂ ਟਿਊਬਲ ਲਗਾ ਦਿੰਨੇ ਕੋਈ ਵੱਡੀ ਗੱਲ ਨਹੀਂ ਸੀਵਰ ਪਾਣੀ ਲਾਈਟ ਦਾ ਜਿਹੜਾ ਮਸਲਾ ਵਾ ਉਹ ਸਰਕਾਰ ਪ੍ਰਾਇੋਰਟੀ ਤੇ ਦੇਖਦੀ ਆ ਬਿਲਕੁਲ ਮੈਂ ਇਹਨਾਂ ਦਾ ਸਟਿਊਰ ਨਮਾ ਲਗਵਾ ਦਿਨੇ ਕੱਲ ਨੂੰ ਲੇਕਿਨ ਮੈਂ ਜੋ ਉਹਨਾਂ ਨੇ ਕਿਹਾ ਵੈ ਕਿ 15 ਦਿਨ ਤੋਂ ਲਗਾਤਾਰ ਅ ਨਿਰਮਲ ਸਿੰਘ ਕੋ ਜਾ ਰਹੇ ਆ ਤੇ ਉਸ ਤੋਂ ਬਾਅਦ ਇੱਕ ਉਹਨਾਂ ਦੇ ਆਪੋ ਜਿ ਟਿਗੇ ਉਹ ਜਦੋਂ ਇੱਥੇ ਆਂਦੇ ਸੀਗੇ ਉਹ ਸੁਣ ਲੈਂਦੇ ਸੀਗੇ ਜੋ ਨਿਰਮਲ ਸਿੰਘ ਕੋ ਜਾਂਦੇ ਆ ਤੇ ਉਹ ਸਾਨੂੰ ਲਾ ਰਹੀ ਲਾ ਰਹੀ ਸਿਰਫ ਮੈਂ ਜਿਹੜੀ ਗੱਲ ਕਹਿ ਰਹੀ ਆ ਮੈਂ ਓਨੀ ਗੱਲ ਬੋਲਦੀ ਆ ਜਿੰਨਾ ਮੈਂ ਕਰ ਦਵਾ ਅੱਛਾ ਮੈਂ ਤਾਂ ਇੱਕ ਗੱਲ ਤੁਹਾਨੂੰ ਮੈਂ ਇੱਕ ਗੱਲ ਕਹੀ ਆ ਜੀ ਕਿ ਇਹਨਾਂ ਚੋਂ ਕੋਈ ਵੀ ਦੋ ਬੰਦੇ ਮੇਰੇ ਆਫਿਸ ਆ ਜਾਣ ਜੀ ਠੀਕ ਹੈ ਇਹਨਾਂ ਤੋਂ ਇੱਕ ਕੰਪਲੇਨ ਲਿਖਾ ਕੇ ਅੱਪਾ ਕੱਲ ਤੋਂ ਨਾ ਟਿਊਬਲ ਗਾਉਣੇ ਸ਼ੁਰੂ ਕਰ ਦੇਣੇ ਵਿਸ਼ਾਲ ਕੱਲ ਕਰ ਰਹੇ ਲੋਕਾਂ ਨੇ ਇਤੋਂ ਪੱਤਰ ਘਾਟੀ ਕੋ ਬਾਈ ਜੀ ਮੈਂ ਨਾ ਮਹਾਦੇਵ ਦੇ ਪਿੱਛੇ ਖੜਾ ਸੀਗਾ ਜਿੱਥੇ ਪਾਣੀ 15 ਦਿਨ ਤੋਂ ਨਹੀਂ ਆ ਰਿਹਾ ਮਹਿਲਾਵਾਂ ਨੇ ਬੁਲਾਇਆ ਸੀਗਾ ਟਿਊਬਲ ਜਿਹੜਾ ਹੈ ਖਰਾਬ ਹੈ ਕੀ ਹੈ ਸਰ ਪਾਣੀ ਕਿਉਂ ਨਹੀਂ ਆ ਰਿਹਾ ਉੱਥੇ ਟਿਊਬਲ ਫੇਲ ਹੋ ਗਿਆ ਉਹਨਾਂ ਨੇ ਉਹਨਾਂ ਨੂੰ ਕਿਹਾ ਵਾ ਸਰ ਇਹਨੂੰ ਮੋਟੇ ਬਦਲ ਕੇ ਲਾਓ ਇੱਕ ਵਾਰੀ ਟਿਊਬਲ ਫੇਲ ਹੋ ਗਿਆ ਨਾ ਜੀ ਰੇਤਾ ਮਾਰਦਾ ਬਹੁਤ ਜ਼ਿਆਦਾ ਲੇਕਿਨ ਜੋ ਲੋਕ ਇੱਥੇ ਦੇ ਉਹ ਕਹਿੰਦੇ ਜਦੋਂ ਕੌਂਸਲਰ ਦੇ ਇਲੈਕਸ਼ਨ ਸੀਗੇ ਉਦੋਂ ਤਾਂ ਸਾਨੂੰ ਕਹਿ ਰਹੇ ਸੀ ਅਸੀਂ ਤੁਹਾਡੇ ਮਹੱਲੇ ਦਾ ਵਿਕਾਸ ਕਰਾਂਗੇ ਕੌਂਸਲ ਜਿੱਤਣ ਤੋਂ ਬਾਅਦ ਸਾਨੂੰ ਨਜ਼ਰ ਵੀ ਨਹੀਂ ਆਈ ਤੇ ਪਾਣੀ ਵੀ ਨਹੀਂ ਲੈ ਕੇ ਆ ਰਹੇ ਸ਼ੰਕਰ ਵੱਲੋਂ ਤਾਂ ਗਹਿਣਾ ਚਾਹੀਦੀ ਸਮਝੇ ਇੱਥੇ ਲੋਕ ਨੇ ਮੁਤਾਜ ਹੋਏ ਪਏ ਨੇ ਪਰ ਤੁਸੀਂ ਜਿੱਤ ਗਏ ਹੋ ਮੁਬਾਰਕਾ ਤੁਹਾਨੂੰ ਬਹੁਤ ਬਹੁਤ ਲੇਕਿਨ ਡਿਵੈਲਪਮੈਂਟ ਵੀ ਕਰਨਾ ਤੁਹਾਡਾ ਹੱਕ ਹੈਗਾ ਵਾ ਕਿਉਂਕਿ ਅਸੀਂ ਇੰਨਾ ਲੋਕਾਂ ਕੋਈ ਵੋਟ ਦਿੱਤੀ ਆ ਬਿਲਕੁਲ ਠੀਕ ਹੈ ਜੀ ਗੱਲ ਪਰ ਉਹਨਾ ਟਿਊਬਲ ਖਰਾਬ ਹੋਣਾ ਉਹ ਮੇਰੇ ਵਾਸਤੇ ਨਹੀਂ ਗੱਲ ਕਿ ਟਿਊਬਲ ਖਰਾਬ ਹੋ ਚੁੱਕਾ ਤੁਸੀਂ ਐਮਸੀਲ ਨੂੰ ਕਹਿ ਸਕਦੇ ਹੋ ਮੌਕੇ ਤੇ ਐਮਸੀਲ ਵਾਲੇ ਟਿਊਬਲ ਬਦਲ ਕੇ ਜਾਣ ਜਾਂ ਉਹਦੀ ਜਿਹੜੀ ਅੰਦਰ ਮਸ਼ੀਨ ਆ ਉਹਨੂੰ ਬਦਲ ਕੇ ਜਾਣ ਨਹੀਂ ਇਹ ਰੇਤਾ ਮਾਰਦਾ ਨਾ ਜ਼ੋਰ ਫੇਲ ਹੋ ਗਿਆ ਹਾਂ ਨਵਾਂ ਪੂਰ ਕਰ ਦੇਣਾ ਸਰ ਉਹਨੂੰ ਕਿੰਨਾ 10 ਦਿਨ ਲੱਗ ਜਾਣਗੇ ਉਹਦੇ ਟਿਊਬ ਟੈਂਕਰ ਦੇਖੋ ਉੱਥੇ ਪਾਣੀ ਦਾ ਸਰਪ੍ਰਸ ਕਰੋ ਨਾ ਸਰ ਮੇਰੇ ਵੀ ਨਾਲ ਅਜੀਬ ਗੱਲ ਹੋਈ ਆ ਸਰ ਨੂੰ ਗੱਲ ਹੋਈ ਆ ਜੀ ਕਿ ਉਸ ਦਾ ਕੋਈ ਹੱਲ ਕਰਕੇ ਵੀ ਜਿਹੜੇ ਦੂਸਰੇ ਟਿਊਬਲ ਹਨ ਉਹਨਾਂ ਦਾ ਟਾਈਮਿੰਗ ਹੋ ਜਾਊਗਾ ਜੀ ਤੁਸੀਂ ਜੁਆਇਨ ਕਰਾ ਦਿਓ ਨਾ ਸਰ ਤੁਸੀਂ ਜੁਆਇਨ ਕਰਾ ਦਿਓ ਨਾ ਕਾਰਪੇਸ਼ਨ ਜੁਆਇਨ ਕਰ ਦਿੰਦੀ ਆ ਸਰਕਲ ਜੁਆਇਨ ਕਰ ਦਿੰਦੀ ਆ ਕਰੋ ਮਿੱਟੀ ਚੱਕ ਰਿਆ ਪਹਿਲਾਂ ਹੀ ਪਹਿਲਾਂ ਹੀ ਜੁਆਨਾ ਗਿਆ ਜੀ ਤੇ ਟਾਈਮਿੰਗ ਪਤਾ ਦਿਓ ਫਿਰ ਹੋ ਗਿਆ ਤਾਂ ਹੀ ਗਿਆ ਤਾਂ ਹੀ ਟਾਈਮਿੰਗ ਪਤਾ ਚਲੋ ਅਸੀਂ ਵੀ ਨਿਰਵਲ થી ਯਾਦ ਕਰਾਂਗੇ ਕਿ ਸਾਨੂੰ ਇਹ ਲੋਕ ਦੁਬਾਰਾ ਨਾ ਬੁਲਾਣ ਤੇ ਤੁਸੀਂ ਆਪਣੇ ਬੱਚਨ ਤੇ ਪੂਰੇ ਖਰੇ ਰਵੋਗੇ ਸਰ ਇਹ ਹਾਲਾਤ ਨੇ ਲੁਧਿਆਣਾ ਦੇ ਗੈਸ ਪੂਰੇ ਦੇ ਜਿੱਥੇ ਮੋਟਰ ਦੀ ਕੋਲ ਆ ਕੇ ਖੜ ਕੇ ਕਿਹੜਾ ਪੈ ਰਿਹਾ ਕਿ ਰੱਬਾ ਮੋਟਰ ਚ ਲਾ ਦੇ ਮੋਟਰ ਚ ਲਾ ਦੇ ਸਾਡੇ ਘਰ ਦੇ ਵਿੱਚ ਪਾਣੀ ਲਿਆ ਦੇ ਪਾਣੀ ਲਿਆਣ ਕਿੱਥੋਂ ਕਿ ਪਾਣੀ ਦੇ ਜਿਹਦੇ ਕੋ ਚਾਬੀ ਹੈ ਉਹੀ ਗੈਪ ਹੋ ਗਿਆ ਤੇ ਮੋਟਰ ਚੱਲੇ ਕਿੱਥੋਂ ਹੁਣ ਦੇਖਦੇ ਆ ਕਿ ਬੜੇ ਕੌਂਸਲ ਸਾਹਿਬ ਤੁਸੀਂ ਪਾਣੀ ਲਾ ਕੇ ਤਾਂ ਕਿੱਦਾਂ ਲਿਆਵੋਗੇ ਕਿ ਤੁਸੀਂ ਤਾਂ ਬੜੀ ਡਿਵੈਲਪਮੈਂਟ ਦੀ ਗੱਲਾਂ ਕਿੱਥੀਆਂ ਹੋਣਗੀਆਂ ਤੇ ਲੇਕਿਨ ਹੁਣ ਪਾਣੀ ਕਦੋਂ ਆਊਗਾ ਇਹਦਾ ਸਮਝ ਦੱਸ ਸਕਦਾ ਹੈ ਲੁਧਿਆਣਾ ਤੋਂ ਕੈਮਰਾਮੈਨ ਐਮ.ਈ ਦੇ ਨਾਲ ਵਿਸ਼ਾਲ ਕਪੂਰ ਲੁਧਿਆਣਾ ਲਾਈਵ